ਤੁਸੀਂ ਵੇਖ ਰਹੇ ਹੋ TEHLKA PUNJAB, ਮੈਂ ਹਾਂ ਵਿਜੇਪਾਲ ਸਿੰਘ ਤੇਜੀ। TEHLKA PUNJAB ਵੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਪਹਿਲੀ ਪਾਤਸ਼ਾਹ ਧੰਨ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ 555 ਪ੍ਰਕਾਸ਼ ਪੂਰੇ ਵਿਸ਼ਵ ਦੇ ਅੰਦਰ ਸਿੱਖ ਨਾਮਲੇਵ ਸੰਗਤਾਂ ਬਹੁਤ ਹੀ ਸ਼ਰਧਾ ਭਾਵਨਾ ਨਾਲ ਮਨਾ ਰਹੀਆਂ। ਉੱਥੇ ਅਸੀਂ ਅੱਜ ਗੁਰਦੁਆਰਾ ਸਿੰਘ ਸਭਾ ਬੈਂਕਾਕ ਥਾਈਲੈਂਡ ਵਿਖੇ, ਜਿੱਥੇ ਕਿ ਇਹ ਗੁਰਪੁਰਬ ਬਹੁਤ ਹੀ ਸ਼ਰਧਾ ਭਾਵਨਾ ਨਾਲ ਮਨਾਇਆ ਜਾਂਦਾ ਹੈ, ਉੱਥੇ ਅਸੀਂ ਅੱਜ ਥਰਡ ਫਲੋਰ ਤੇ, ਜਿੱਥੇ ਕਿ ਸਿੱਖੀ ਨੂੰ ਪ੍ਰਫੁੱਲਤ ਕਰਨ ਲਈ ਇੱਕ ਬਹੁਤ ਹੀ ਸ਼ਾਨਦਾਰ ਪ੍ਰਦਰਸ਼ਨੀ, ਜੋ ਕਿ ਸਿੱਖੀ ਵੱਖ-ਵੱਖ ਦੇਸ਼ਾਂ ਤੋਂ ਲੋਕ ਆਣ ਕੇ ਇਸ ਪ੍ਰਦਰਸ਼ਨੀ ਨੂੰ ਦੇਖ ਕੇ ਸਿੱਖੀ ਨਾਲ ਜੁੜਦੇ ਹਨ। ਤੇ ਇੱਥੇ ਦੀ ਪ੍ਰਬੰਧਕ ਕਮੇਟੀ ਵੱਲੋਂ, ਇੱਥੇ ਦੇ ਆਰਗੇਨਾਈਜ਼ਰ ਵੱਲੋਂ ਜੋ ਕਿ ਸਿੱਖੀ ਨੂੰ ਪ੍ਰਫੁੱਲਤ ਕਰਨ ਲਈ ਇਹ ਜੋ ਐਕਸੀਬਿਸ਼ਨ ਲਾਈ ਹੋਈ ਹੈ, ਉਹਦੇ ਵਿੱਚ ਹਰ ਹਰ ਗੱਲ, ਜਿਵੇਂ ਕਿ ਸਿੱਖੀ ਪ੍ਰਦਰਸ਼ਨੀ ਲੱਗੀ ਹੈ, ਉਸ ਵਿੱਚ ਪੂਰਾ ਸਿੱਖੀ ਇਤਿਹਾਸ ਹੈ। ਦਰਸ਼ਕਾਂ ਨੂੰ ਇਸ ਤੋਂ ਜਾਣੂ ਕਰਾਵਾਂਗੇ, ਜਿੱਥੇ ਕਿ ਪ੍ਰਦਰਸ਼ਨੀ ਦੇ ਵਿੱਚ ਬਹੁਤ ਵੱਡਾ ਯੋਗਦਾਨ ਇੱਥੇ ਦੇ ਟੀਚਰ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਇਹ ਪ੍ਰਦਰਸ਼ਨੀ ਕੀਤੀ ਗਈ ਹੈ। ਛੋਟੇ ਛੋਟੇ ਬੱਚਿਆਂ ਤੋਂ ਲੈ ਕੇ ਵੱਡੇ ਬੱਚਿਆਂ ਨੇ ਵੱਖ-ਵੱਖ ਤਰ੍ਹਾਂ ਦੇ ਜੋ ਕਿ ਬਣਾ ਕੇ, ਆਰਟ ਬਣਾ ਕੇ ਸਿੱਖੀ ਨੂੰ ਪ੍ਰਫੁੱਲਤ ਕੀਤਾ ਹੈ। ਉਹਨਾਂ ਬਾਰੇ ਅਸੀਂ ਜਾਣਕਾਰੀ ਪ੍ਰਾਪਤ ਕਰਾਂਗੇ। ਸਾਡੇ ਨਾਲ ਹਨ ਬਹੁਤ ਹੀ ਸਤਿਕਾਰਯੋਗ ਭੈਣ ਜੀ ਕਿਰਨਜੀਤ ਕੌਰ। ਸੋ ਜੋ ਉਹ ਵੀ ਇਸ ਕਲਾਸ ਦੇ ਟੀਚਰ ਵੀ ਹਨ, ਉਹਨਾਂ ਕੋਲ ਜਾਣਕਾਰੀ ਲਵਾਂਗੇ ਕਿ ਇਹ ਪ੍ਰਦਰਸ਼ਨੀ ਵਿੱਚ ਕਿਹੋ ਜਿਹਾ ਬੱਚਿਆਂ ਦਾ ਸਹਿਯੋਗ ਹੈ ਤੇ ਕਿਹੋ ਜਿਹੀਆਂ ਤੁਸੀਂ ਸਿੱਖਿਆਵਾਂ ਉਹਨਾਂ ਨੂੰ ਦਿੰਦੇ ਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਸਾਡੇ ਗੁਰਦੁਆਰਾ ਸਾਹਿਬ ਥਰਡ ਫਲੋਰ ਤੇ ਪੂਰੀ ਐਗਜ਼ੀਬਿਸ਼ਨ ਲੱਗੀ ਹੈ ਜੀ, ਪ੍ਰਦਰਸ਼ਨੀ। ਇਹਦੇ ਵਿੱਚ ਛੋਟੇ ਬੱਚਿਆਂ ਤੋਂ ਲੈ ਕੇ 60 ਅਬਵ ਆਂਟੀਜ਼ ਨੇ, ਸਾਰਿਆਂ ਨੇ ਆਪਣਾ ਯੋਗਦਾਨ ਦਿੱਤਾ ਹੈ।
ਜੀ।
ਔਰ ਬੜੀ ਹੀ ਮਿਹਨਤ ਦੇ ਨਾਲ ਇੱਕ ਡੇਢ ਮਹੀਨੇ ਤੋਂ ਡਿਫਰੈਂਟ ਡਿਫਰੈਂਟ ਕੈਟਾਗਰੀਜ਼ ਵਿੱਚ ਇਹਨਾਂ ਨੇ ਆਰਟ ਵਰਕਸ ਬਣਾਏ ਨੇ। ਔਰ ਇਹ ਸਾਰਾ ਅੱਜ ਅਸੀਂ ਇੱਥੇ ਕਰੀਬ 200 ਉੱਪਰ ਪੇਂਟਿੰਗਸ ਬਣੀਆਂ ਨੇ ਔਰ ਹਰ ਇੱਕ ਕੈਟਾਗਰੀ ਵਿੱਚ ਗੁਰੂ ਸਾਹਿਬ ਦੀ ਟੀਚਿੰਗਸ ਹੈਗੀਆਂ ਨੇ।
ਜੀ।
ਤਾਂ ਅਸੀਂ ਹਰ ਟੀਚਿੰਗ ਨੂੰ ਲੈ ਕੇ ਹਰ ਇੱਕ ਕੈਟਾਗਰੀ ਦੇ ਬੱਚਿਆਂ ਕੋਲੋਂ ਬਣਵਾਇਆ ਜੀ।
ਇਹ ਜੋ ਆਰਟ ਹੈ ਜੀ, ਇਸ ਨੂੰ ਕਰਨਾ ਬਹੁਤ ਡਿਫੀਕਲਟ ਵੀ ਹੈ। ਇਸ ਵਿੱਚ ਬਹੁਤ ਸਾਰੀਆਂ ਜੋ ਕਿ ਜਿਵੇਂ ਕਰ ਲਈਏ ਪੈਨ, ਕਲਮਾਂ, ਕਲਰਸ, ਉਸ ਬਾਰੇ ਤੁਸੀਂ ਕਿਵੇਂ ਪ੍ਰੋਵਾਈਡ ਕਰਦੇ ਹੋ ਬੱਚਿਆਂ ਨੂੰ ਕਿ ਬੱਚੇ ਖੁਦ ਆਪ ਕਰਦੇ ਕਿ ਤੁਸੀਂ ਤੁਹਾਡੇ ਵੱਲੋਂ ਕਿਹੋ ਜਿਹੀਆਂ ਸੇਵਾਵਾਂ ਨੇ?
ਨਹੀਂ, ਇਹ ਤੇ ਆਪਣੇ ਦਿਲ ਦੀ ਗੱਲ ਹੈ ਜੀ।
ਜੀ।
ਕੋਈ ਸੇਵਾ ਕਰਦੇ ਨੇ, ਸੇਵਾ ਕਰਨ ਵਾਲੇ ਸੇਵਾ ਵੀ ਕਰਦੇ ਨੇ, ਬੱਚੇ ਆਪਣਾ ਵੀ ਲੈ ਕੇ ਆਉਂਦੇ ਨੇ।
ਜੀ। ਜੀ।
ਤਾਂ ਇਹ ਤੇ ਸਭ ਜਿਵੇਂ ਜਿਵੇਂ ਕਿਸੇ ਦਾ ਦਿਲ ਹੈਗਾ ਉਸ ਤਰ੍ਹਾਂ ਉਸ ਤਰ੍ਹਾਂ ਚੱਲਦਾ ਹੈ।
ਸੋ ਬੱਚਿਆਂ ਵਿੱਚ ਕਿਹੋ ਜਿਹਾ ਉਤਸ਼ਾਹ ਹੈ, ਜਿਵੇਂ ਕਿ ਆਰਟ ਦੇ ਬਾਰੇ, ਸਿੱਖੀ ਸਿਧਾਂਤਾਂ ਬਾਰੇ ਉਹਨਾਂ ਨੂੰ ਕਿਹੋ ਜਿਹੀ ਜਾਣਕਾਰੀ, ਤੁਸੀਂ ਕਿਹੋ ਜਿਹੀ ਉਹਨਾਂ ਨੂੰ ਜਾਣਕਾਰੀ ਦਿੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਡਾ ਅਸਲ ਵਿੱਚ ਉਪਰਾਲਾ ਇਹ ਹੈ ਕਿ ਸਾਡੇ ਛੋਟੇ ਬੱਚੇ ਜਿਹੜੇ, ਛੋਟੀ ਪਨੀਰੀ ਜਿਹੜੀ ਹੈ, ਉਹ ਸਿੱਖ ਧਰਮ ਦੇ ਨਾਲ ਜੁੜੀ ਰਹੇ ਤੇ ਉਹਨਾਂ ਦੇ ਵਿੱਚ ਉਹੀ ਸਾਡਾ ਫਿਊਚਰ ਹਨ। ਉਹ ਅਗਰ ਹੁਣ ਛੋਟੇ ਹੁੰਦਿਆਂ ਤੋਂ ਸਿੱਖੀ ਨਾਲ ਜੁੜਨਗੇ ਤਾਂ ਹੀ ਵੱਡੇ ਹੋ ਕੇ ਅੱਛੇ ਮਾਂ-ਬਾਪ ਬਣ ਸਕਦੇ ਨੇ।
ਜੀ, ਸੋ ਬਹੁਤ ਹੀ ਅੱਛਾ ਉਪਰਾਲਾ ਹੈ ਕਿ ਛੋਟੇ ਬੱਚਿਆਂ ਨੂੰ ਸਿੱਖੀ ਦੇ ਨਾਲ ਜੋੜ ਕੇ, ਤਾਂ ਕਿ ਆਉਣ ਵਾਲੇ ਫਿਊਚਰ ਦੇ ਵਿੱਚ ਵੀ ਉਹ ਸਿੱਖੀ ਦੇ ਨਾਲ ਜੁੜੇ ਰਹਿਣ, ਤਾਂ ਕਿ ਸਿੱਖੀ ਸਿਧਾਂਤਾਂ ਨੂੰ ਉੱਚਾ ਲੈ ਕੇ ਆਪਣੇ ਪਰਿਵਾਰ ਦੇ ਨਾਲ ਸਿੱਖੀ ਸਿਧਾਂਤਾਂ ਦੇ ਵਿੱਚ, ਆਪਣੇ ਰਹਿਤ ਮਰਯਾਦਾ ਵਿੱਚ ਧਰਮ ਨੂੰ ਮੰਨਣ। ਸੋ ਹੋਰ ਭੈਣ ਜੀ ਹਨ, ਉਹਨਾਂ ਨੂੰ ਵੀ ਪੁੱਛਾਂਗੇ ਕਿ ਕਿਹੋ ਜਿਹੀਆਂ ਸੇਵਾਵਾਂ ਨੇ ਤੁਹਾਡੇ ਵੱਲੋਂ ਵੀ।
ਹਾਂਜੀ, actually we teach art here in Gurdwara to elders as well, in the purpose that we give them the space to express themselves through art and connect with the divine.
ਜੀ, ਸੋ ਕੀ ਮੈਸੇਜ ਹੈ ਹੋਰ ਬੈਂਕਾਕ ਦੇ ਜੋ ਪਰਿਵਾਰ ਨੇ, ਬੱਚੇ ਨੇ, ਉਹਨਾਂ ਨੂੰ ਤੁਹਾਡੇ ਵੱਲੋਂ ਕੀ ਮੈਸੇਜ?
ਅਸੀਂ ਬੱਚਿਆਂ ਦੇ ਨਾਲੋਂ ਜ਼ਿਆਦਾ ਜਿਹੜਾ ਨਾ ਮਾਂ ਪਿਓ ਨੂੰ ਜਿਹੜਾ ਨਾ ਜ਼ਿਆਦਾ ਰਿਵਾਰਡ ਦਿੰਦੇ ਹਾਂ। ਕਿਉਂਕਿ ਅਗਰ ਬੱਚੇ ਕਰਨਗੇ ਤਾਂ ਕਰਨਗੇ ਜੇ ਮਾਂ ਪਿਓ ਉਹਨਾਂ ਨੂੰ ਉਤਸ਼ਾਹ ਦੇਣਗੇ। ਇਹਦੇ ਵਿੱਚ ਮਾਂ ਪਿਓ ਦਾ ਵੀ ਬਹੁਤ ਵੱਡਾ ਯੋਗਦਾਨ ਹੈਗਾ।
ਔਰ ਇੱਕ ਗੱਲ ਹੋਰ ਮੈਂ ਕਹਿਣਾ ਚਾਹਾਂਗੀ, ਖਾਲੀ ਆਰਟ ਹੀ ਨਹੀਂ, ਗੁਰਦੁਆਰਾ ਸਾਹਿਬ ਦੇ ਵਿੱਚ ਬੜੀ ਹੀ ਜ਼ਿਆਦਾ ਐਕਟੀਵਿਟੀਜ਼ ਹੁੰਦੀਆਂ ਨੇ। ਤੁਸੀਂ ਲੈ ਲਓ ਕੀਰਤਨ ਦੀ ਸੇਵਾ, ਫਿਰ ਇੱਥੇ ਗੱਤਕਾ ਸਿਖਾਉਂਦੇ ਨੇ, ਇੱਥੇ ਗੁਰਸਿੱਖ ਗੁਰਮੁਖੀ ਸਿਖਾਉਂਦੇ ਨੇ ਤੇ ਇਹ ਬੜਾ ਅੱਛਾ ਉਪਰਾਲਾ ਹੈ ਜੋ ਬੱਚੇ ਤੋਂ ਲੈ ਕੇ ਵੱਡਿਆਂ ਤੀਕਨ ਪੂਰੀ ਕਲਾਸਾਂ ਲੱਗਦੀਆਂ ਨੇ। I feel it is going to be really, really good for everybody in the society.
ਜਿਹੜੇ ਬਿਰਧ ਸਾਡੇ ਇਸ ਵੇਲੇ ਵੱਡੇ ਬਜ਼ੁਰਗ ਹੈਗੇ ਨੇ, ਉਹਨਾਂ ਨੂੰ ਦੇਖਣ ਵਾਸਤੇ ਬੱਚਿਆਂ ਕੋਲ ਅੱਜ ਕੱਲ੍ਹ ਟਾਈਮ ਘੱਟ ਹੈ, ਕਿਉਂਕਿ ਸਾਰੇ ਬੱਚੇ ਕੰਮ ਕਰਦੇ ਨੇ। ਸੋ ਇੱਥੇ ਗੁਰਦੁਆਰਾ ਵਿਖੇ ਉਹਨਾਂ ਨੂੰ ਐਕਸਰਸਾਈਜ਼ ਦੀ ਵੀ ਫੈਸਿਲਿਟੀ ਦਿੱਤੀ ਜਾਂਦੀ ਹੈ।
ਯੋਗਾ ਵਗੈਰਾ ਵੀ ਸਿਖਾਇਆ ਜਾਂਦਾ।
ਇੱਥੇ ਯੋਗਾ, ਕਾਰਡੀਓ ਐਕਸਰਸਾਈਜ਼ ਸਿਖਾਈ ਜਾਂਦੀ ਹੈ, ਬਰੀਥਿੰਗ ਐਕਸਰਸਾਈਜ਼ ਵੀ ਸਿਖਾਈ।
Basic motive is to be mind, body and soul together should be in a complete balance. ਤਾਂ ਜਾ ਕੇ ਇਨਸਾਨ ਪੂਰਾ ਅੱਗੇ ਪੂਰਨ ਤੌਰ ਤੇ ਚੱਲ ਸਕਦਾ ਹੈ।
ਉਹਨਾਂ ਦੀ ਸਿਹਤ ਵਿੱਚ ਬਹੁਤ ਅੱਛਾ ਜਿਹੜਾ ਹੈ ਨਾ ਯੋਗਦਾਨ ਹੋਇਆ, ਉਹ ਬਹੁਤ ਖੁਸ਼ ਨੇ ਇਸ ਤਰ੍ਹਾਂ ਐਕਸਰਸਾਈਜ਼ ਕਰਕੇ।
ਇਹ ਜੋ ਪ੍ਰਦਰਸ਼ਨੀ ਲੱਗੀ ਹੈ, ਬਹੁਤ ਹੀ ਖਿੱਚ ਦਾ ਕੇਂਦਰ ਹੈ, ਜਿੱਥੇ ਕਿ ਇਹ ਜੋ ਥਾਈਲੈਂਡ ਦਾ ਇੱਕ ਟੂਰਿਸਟ ਪਲੇਸ ਹੈ, ਜਿੱਥੇ ਕਿ ਵੱਖ-ਵੱਖ ਦੇਸ਼ਾਂ ਤੋਂ ਟੂਰਿਸਟ ਆ ਕੇ ਇਸ ਪ੍ਰਦਰਸ਼ਨੀ ਨੂੰ ਦੇਖਦੇ ਹਨ। ਸੋ ਜਾਣਕਾਰੀ ਲਈ ਦਰਸ਼ਕਾਂ ਦੀ ਚਾਹਾਂਗੇ ਕਿ ਉਹ ਐਸੀ ਪ੍ਰਦਰਸ਼ਨੀ ਜੋ ਬਹੁਤ ਹੀ ਖਿੱਚ ਦਾ ਕੇਂਦਰ ਹੈ, ਤੁਹਾਡੇ ਵੱਲੋਂ ਬਣਾਈ ਗਈ ਹੋਵੇ, ਬੱਚਿਆਂ ਵੱਲੋਂ ਕੋਈ ਬਣਾਈ ਗਈ ਹੋਵੇ, ਉਹ ਤੁਸੀਂ ਦਰਸ਼ਕਾਂ ਦੇ ਰੂਬਰੂ ਕਰਨਾ ਚਾਹੋਗੇ, ਜੋ ਬਹੁਤ ਹੀ ਅੱਛੀ, ਉਹਦੇ ਬਾਰੇ ਜਾਣਕਾਰੀ ਦੇਣਾ ਚਾਹੋਗੇ ਕਿ ਇਹ ਪ੍ਰਦਰਸ਼ਨੀ ਕਿਹਨਾਂ ਬੱਚਿਆਂ ਨੇ ਬਣਾਈ, ਕਿਸ ਤਰ੍ਹਾਂ ਬਣਾਈ ਹੈ, ਕਿਸ ਨੂੰ ਇਸ ਤਰ੍ਹਾਂ ਤੁਸੀਂ ਪ੍ਰੋਵਾਈਡ ਕੀਤਾ ਹੈ?
ਇਹ ਨਰਸਰੀ ਦੇ ਬੱਚੇ ਨੇ। ਇਹ ਇੱਥੇ ਹਰ ਐਤਵਾਰ ਜਿਹੜਾ ਨਾ ਬੱਚਿਆਂ ਨੂੰ ਸਿਖਾਇਆ ਜਾਂਦਾ ਹੈ ਤੇ ਉਹ ਛੋਟੇ ਬੱਚਿਆਂ ਨੇ ਇਹ ਜਿਹੜਾ ਨਾ ਆਰਟ ਵਰਕ ਕੀਤਾ ਹੈ।
ਸੋ ਇਹ ਆਰਟ ਵਰਕ ਕੋਈ ਟੂਰਿਸਟ ਆਉਂਦੇ ਨੇ, ਉਹਨਾਂ ਦੀ ਖਿੱਚ ਦਾ ਕੇਂਦਰ ਹੈ, ਬਹੁਤ ਹੀ ਅੱਛੀ ਗੱਲ ਹੈ। ਇਸ ਤੋਂ ਇਲਾਵਾ ਹੋਰ ਕੋਈ ਐਸਾ ਆਰਟ ਜੋ ਕਿ
ਹੁਣ ਇਹ ਮੈਂ ਦਿਖਾਣਾ ਚਾਹਾਂਗੀ ਜ਼ਰੂਰ। ਇਹ ਤਾਂ ਚਲੋ ਬੱਚਿਆਂ ਦਾ ਸਾਰਾ ਉਪਰਾਲਾ ਹੈ। ਉਹ ਜਿਹੜਾ ਪਾਸਾ ਹੈਗਾ ਜੀ, ਇਹ ਸਾਰੇ 60, 80 ਔਰ ਜਿਹੜੇ ਜਿਹੜੇ ਬੜੇ ਬਿਮਾਰ ਸਨ, ਜਿਵੇਂ ਕੋਈ ਇਹਨਾਂ ਨੂੰ ਅਲਜ਼ਾਈਮਰ ਸੀ ਇਹਨਾਂ ਨੂੰ, ਉਹਨਾਂ ਨੇ ਇਸ ਮੂਰਤੀਆਂ ਦਾ ਕੰਮ ਕਰਕੇ ਬਣਾਇਆ ਹੈ। ਕਰੀਬ 30 ਟੂ 40 ਆਰਟ ਵਰਕਸ ਉਹਨਾਂ ਨੇ ਬਣਾਏ ਨੇ ਸਾਰੇ।
ਸੋ ਦਰਸ਼ਕਾਂ ਦੀ ਜਾਣਕਾਰੀ ਦੱਸੀ, ਇਹ ਜੋ ਆਰਟ ਹੈ ਜੋ ਕਿ ਖਿੱਚ ਦਾ ਕੇਂਦਰ ਹੈ, ਇੱਕ ਇਹ ਬਲੈਸਿੰਗ ਵੀ ਹੈ। ਇਸ ਲਈ ਅਸੀਂ ਦਰਸ਼ਕਾਂ ਦੇ ਰੂਬਰੂ ਕਰਾਉਣ ਜਾਵਾਂਗੇ। ਇਹ ਜੋ ਆਰਟ ਹੈ, ਇਹ ਇੱਕ ਬਲੈਸਿੰਗ ਆਫ ਦਾ ਮੈਨ, ਜੋ ਕਿ ਇਸ ਨੂੰ ਬਲੈਸਿੰਗ ਵੀ ਲੈਂਦੇ, ਬਹੁਤ ਹੀ ਖੁਸ਼ੀ ਦੀ ਗੱਲ। ਹੋਰ ਕੋਈ ਐਸੀ ਪ੍ਰਦਰਸ਼ਨੀ ਹੋਏ ਜਿਹੜੀ ਕਿ ਦਰਸ਼ਕਾਂ ਲਈ ਬਹੁਤ ਹੀ ਖੁਸ਼ੀ ਦਾ ਜਾਂ ਖਿੱਚ ਦਾ ਕੇਂਦਰ ਹੋਵੇ, ਕੋਈ ਇਤਿਹਾਸਿਕ ਗੱਲ ਇਹਦੇ ਵਿੱਚ ਹੈ, ਉਹਦੇ ਬਾਰੇ ਵੀ ਜਾਣਕਾਰੀ ਦੇਣਾ ਚਾਹੋਗੇ?
ਹਾਂਜੀ, ਸਭ ਤੋਂ ਵੱਡੀ ਸਾਡੀ ਇਤਿਹਾਸਿਕ ਗੱਲ ਹੈ ਕਿ ਗੁਰੂ ਨਾਨਕ ਦੇਵ ਜੀ ਦੀ ਸਭ ਤੋਂ ਵੱਡੀ ਜਿਹੜੀ ਸਾਨੂੰ ਦੇਣ ਹੈਗੀ ਹੈ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ।
ਹਾਂਜੀ, ਇਹ ਜਿਹੜਾ ਦਿਖਾਣਾ ਚਾਹਾਂਗੇ।
ਇਹ ਅਸੀਂ ਤੁਹਾਨੂੰ ਦਿਖਾਣਾ ਚਾਹਾਂਗੇ।
ਜਿਹੜਾ ਵਾਸ ਚੋਜ਼ਨ ਆਲਸੋ।
ਅਸੀਂ ਦੋ ਪੰਕਤੀਆਂ ਚੂਜ਼ ਕੀਤੀਆਂ ਨੇ।
ਇਹ ਵਾਲਾ ਜਿਹੜਾ ਹੈ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ, ਗੁਰੂ ਸਾਹਿਬ ਦੀ ਪਹਿਲੀ ਇਹ ਪੰਕਤੀ ਹੈਗੀ ਜਿਸ ਤੇ ਆਰਟ ਵਰਕ ਬਣਿਆ ਹੈ ਕਿ ਭਈ ਉਹਨਾਂ ਨੇ ਇਕੁਆਲਿਟੀ ਦੇ ਬਾਰੇ ਬੋਲਿਆ ਹੈ ਕਿ ਸਾਰੇ ਮਤਲਬ ਕੋਈ ਡਿਫਰੈਂਸ ਨਹੀਂ ਹੈਗਾ। ਜੋ ਗੁਰੂ ਸਾਹਿਬ ਨੇ ਇੰਨੇ ਸਾਲ ਪਹਿਲੇ ਬੋਲਿਆ ਸੀ, ਅੱਜ ਉਸ ਦਾ ਉਪਰਾਲਾ ਅੱਜ ਤੱਕ ਇਸ ਗੱਲ ਨੂੰ।
ਸੋ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਇਹ ਜੋ ਅੱਜ ਇਹ ਪ੍ਰਦਰਸ਼ਨੀ ਜੋ ਦਰਸ਼ਕਾਂ ਦੇ ਜਾਣਕਾਰੀ ਲਈ ਦੱਸ ਦਈਏ, ਭੈਣ ਜੀ ਹੁਣਾਂ ਦੱਸਿਆ ਕਿ ਇਹ ਜੋ ਪ੍ਰਦਰਸ਼ਨੀ ਬਹੁਤ ਹੀ ਅੱਛਾ ਤਰ੍ਹਾਂ ਬਿਆਨ ਕਰਦੀ ਹੈ। ਹੋਰ ਇਸ ਤੋਂ ਇਲਾਵਾ ਹੋਰ ਕੋਈ ਤੁਸੀਂ ਬਿਆਨ ਕਰਨਾ ਚਾਹੋਗੇ?
ਗੁਰੂ ਨਾਨਕ ਦੇਵ ਜੀ ਨੇ ਸਾਨੂੰ ਇਹ ਸਿਖਾਇਆ ਕਿ ਵਿੱਚ ਦੁਨੀਆ ਸੇਵ ਕਮਾਈਏ ਤਾਂ ਦਰਗਹਿ ਬੈਸਨ ਪਾਈਏ, ਕਹੋ ਨਾਨਕ ਬਾਲ ਉਡਾਈਏ। ਉਹ ਪੰਕਤੀ ਨੂੰ ਲੈ ਕੇ ਅਸੀਂ ਦਿੱਤਾ ਸੀ। ਇਹ ਏਜ ਗਰੁੱਪ ਹੈਗਾ 41 ਟੂ 60, ਇਹ ਉਹਨਾਂ ਨੇ ਆਪਣਾ ਦਿੱਤਾ ਹੈ।
ਲੰਗਰ ਦੀ ਗੱਲ ਕਰੀਏ ਤੇ ਜੋ ਕਿ ਥਾਈਲੈਂਡ ਬੈਂਕਾਕ ਦੇ ਵਿੱਚ ਗੁਰਦੁਆਰਾ ਸਿੰਘ ਸਭਾ, ਇੱਥੇ ਕਿ ਲੰਗਰ ਦੀ ਪ੍ਰਸਥਾ ਗੁਰੂ ਨਾਨਕ ਮਹਾਰਾਜ ਜੀ ਦੀ, ਜੋ ਕਿ 20 ਰੁਪਏ ਦਾ ਲੰਗਰ ਉਹਨਾਂ ਨੇ ਜੋ ਬਖਸ਼ਿਆ ਹੈ, ਉਹਦੀ ਖਾਤਰ ਇਹ ਲੰਗਰ ਜੋ ਚੱਲਦੇ ਹਨ, ਜਿੱਥੇ ਕਿ ਦੁਨੀਆ ਭਰ ਤੋਂ ਲੋਕ ਆਣ ਕੇ ਇਸ ਲੰਗਰ ਨੂੰ ਛਕਦੇ ਹਨ, ਉਹਦੀ ਵੀ ਵਿਆਖਿਆ ਕੀਤੀ ਗਈ ਹੈ। ਸੋ ਦਰਸ਼ਕਾਂ ਦੀ ਜਾਣਕਾਰੀ, ਇਹ ਵੀ ਬਹੁਤ ਹੀ ਅੱਛੀ ਪ੍ਰਦਰਸ਼ਨੀ ਹੈ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਕਿ ਤੁਸੀਂ ਇਤਨਾ ਆਰਟ ਕਰਕੇ ਸਿੱਖੀ ਇਤਿਹਾਸ ਨੂੰ ਸਿਖਰਾਂ ਤੇ ਲੈ ਕੇ ਜਾਂਦੇ ਹੋ। ਤੇ ਕੀ ਕਹਿਣਾ ਚਾਹੋਗੇ ਹੋਰ ਇਸ ਤੋਂ ਇਲਾਵਾ?
ਬਸ ਇਹੀ ਚਾਹੁੰਦੇ ਹਾਂ ਕਿ ਇਸ ਤਰ੍ਹਾਂ ਹੀ ਸਾਰੇ ਕੰਮ ਕਰਨ, ਬਿਜ਼ੀ ਰਵਣ ਔਰ ਦਿਲ ਤੋਂ ਖੁਸ਼ ਹੋਵਣ, which is very important.
ਇਹੀ ਸਾਡੇ ਵਾਸਤੇ ਚੜ੍ਹਦੀ ਕਲਾ।
ਚੜ੍ਹਦੀ ਕਲਾ ਵਿੱਚ ਰਵਣ ਔਰ healthy, happy, which is very important.
ਸੋ ਬਹੁਤ ਬਹੁਤ ਧੰਨਵਾਦ। ਇਹ ਸਨ ਇੱਥੋਂ ਦੇ ਜੋ ਕਿ ਟੀਚਰ, ਸਿੱਖਿਆਵਾਂ ਜਿਨ੍ਹਾਂ ਦੀਆਂ ਦਿੱਤੀਆਂ ਹੋਈਆਂ ਬੱਚੇ ਗ੍ਰਹਿਣ ਕਰਦੇ ਹਨ। ਸੋ ਮੈਂ ਵੀ ਆਪਣੇ ਟੀਵੀ ਦੇ ਚੈਨਲ ਦੇ ਮਾਧਿਅਮ ਰਾਹੀਂ ਆਪਣੇ ਦਰਸ਼ਕਾਂ ਨੂੰ ਕਹਿੰਦਾ ਕਿ ਆਓ ਆਪਾਂ ਵੀ ਸਿੱਖੀ ਸਿਧਾਂਤਾਂ ਨਾਲ ਜੁੜ ਕੇ ਉਸ ਗੁਰੂ ਮਹਾਰਾਜ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੀਏ। ਉਹ ਬਾਅਦ ਚ ਗੱਲ ਹੈ।
ਸੋ ਬਹੁਤ ਬਹੁਤ ਧੰਨਵਾਦ, ਇੱਕ ਵਾਰ ਫਿਰ ਤੋਂ ਬਹੁਤ ਬਹੁਤ ਸਵਾਗਤ ਹੈ। ਸੋ ਮੈਂ ਵੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਅਪੀਲ ਕਰਦਾ ਹਾਂ ਕਿ ਆਓ, ਬੈਂਕਾਕ ਦੇ ਵਿੱਚ ਜਿੰਨੀ ਵੀ ਸਿੱਖ ਸੰਗਤ ਬੈਠੀ ਹੈ, ਆਓ ਗੁਰੂ ਮਹਾਰਾਜ ਦੇ ਗੁਰਪੁਰਬ ਤੇ ਆਣ ਕੇ ਉਹਨਾਂ ਦੇ ਚਰਨਾਂ ਦੇ ਵਿੱਚ ਨਤਮਸਤਕ ਹੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮੇਰੇ ਨਾਲ ਮੇਰੇ ਸਹਿਯੋਗੀ ਬਲਵਿੰਦਰ ਸਿੰਘ ਮੱਤੇਵਾਲੀ, ਮੈਂ ਹਾਂ ਵਿਜੇਪਾਲ ਸਿੰਘ ਤੇਜੀ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸ੍ਰੀ ਗੁਰੂ ਸਿੰਘ ਸਭਾ ਥਾਈਲੈਂਡ ਦੀ ਸਾਧ ਸੰਗਤ ਵੱਲੋਂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ 555 ਗੁਰਪੁਰਬ ਦੀ ਲੱਖ ਲੱਖ ਵਧਾਈ ਦਿੰਦੇ ਹਾਂ। ਇਹ ਵਧਾਈ ਸਾਰੇ ਜਗਤ ਨੂੰ ਹੈ ਜੀ। ਸਾਰੇ ਜਗਤ ਵਿੱਚ ਚੜ੍ਹਦੀ ਕਲਾ ਬਖਸ਼ੇ ਤੇ ਪਰਮਾਤਮਾ ਸਿੱਖੀ ਦਾਨ, ਨਾਮਦਾਨ ਸਾਰਿਆਂ ਨੂੰ ਦੇਵੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।